ਜੇ ਤੁਸੀਂ ਪੰਜਾਬ ਦੀ ਧਰਤੀ ਨੂੰ ਪਿਆਰ ਕਰਦੇ ਹੋ, ਹੜ੍ਹਾਂ ਦੇ ਵਿੱਚ ਸੇਵਾ ਸਹਿਯੋਗ ਕਰਨਾ ਚਾਹੁੰਦੇ ਹੋ, ਤਾਂ ਵੀਡੀਓ ਸਾਂਝਾ ਕਰਕੇ ਲੋਕਾਂ ਤੱਕ ਪਹੁੰਚਾਓ, ਤਾਂ ਕਿ ਉਹ ਸਾਡੇ ਥੱਲੇ ਜਿਹੜੇ ਨੰਬਰ ਚੱਲ ਰਹੇ ਆ ਉਹਨਾਂ ਤੇ ਕਾਲ ਕਰਕੇ ਸਾਨੂੰ ਸੇਵਾ ਲਈ ਦੱਸਣ ਜਿੱਥੇ ਲੋਕ ਜ਼ਿਆਦਾ ਫਸੇ ਹੋਏ ਆ। ਆ ਹੁਣੇ ਹੁਣੇ ਆ ਹੁਣੇ ਹੁਣੇ ਕਲਕੱਤੇ ਤੋਂ ਆ ਬੋਟ ਆਈ ਹੈ ਤੇ ਆ ਇੰਜਨ ਆਇਆ ਹੈ ਬੰਬੇ ਤੋਂ। ਜੋ ਐਨਡੀਆਰਐਫ ਹੈ, ਉਹਨਾਂ ਕੋਲ ਵੀ ਪੱਚੀ ਜਾਂ ਵੱਧ ਤੋਂ ਵੱਧ ਤੀਹ ਹਾਰਸ ਪਾਵਰ ਦੇ ਇੰਜਨ ਲੱਗੇ ਹੁੰਦੇ ਆ। ਇਹ ਹੈਗਾ ਪੰਤਾਲੀ ਹਾਰਸ ਪਾਵਰ ਦਾ ਇੰਜਨ। ਬਹੁਤ ਵੱਡੀ ਬੋਟ ਮੰਗਾਈ ਗਈ ਹੈ। ਜਿਹੜੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਹਨੇਰੇ 'ਚ ਫਸੇ ਹੋਏ ਆ, ਸਾਰੀ ਵੱਡੀ ਵੱਡੀ ਫਲੱਡ ਲਾਈਟਾਂ ਸਾਰੀਆਂ ਰੈਡੀ ਨੇ, ਬੋਟਾਂ ਸਾਡੀਆਂ ਬਹੁਤ ਸਾਰੀ ਰੈਡੀ ਨੇ। ਬਸ ਤੁਸੀਂ ਵੀਡੀਓ ਸਾਂਝਾ ਕਰਕੇ ਲੋਕਾਂ ਤੱਕ ਪਹੁੰਚਾ ਦਿਓ ਤਾਂ ਕਿ ਉਹ ਸਾਨੂੰ ਫੋਨ ਕਰ ਸਕਣ। ਤੁਸੀਂ ਆਪਣੀ ਇਨਸਾਨੀਅਤ ਦਾ ਇਹ ਫਰਜ਼ ਨਿਭਾਉਣਾ ਹੀ ਨਿਭਾਉਣਾ ਹੈ। ਵੀਡੀਓ ਸਾਡੇ ਕੋਲ ਗੱਡੀਆਂ ਤਾਂ ਕਈ ਚੱਲ ਰਹੀਆਂ ਸੀਗੀਆਂ, ਲੇਕਿਨ ਸਾਨੂੰ ਹੋਰ ਗੱਡੀ ਦੀ ਲੋੜ ਪੈ ਰਹੀ ਸੀਗੀ। ਕੱਲ ਆਂਟੀ ਜੀ ਨੂੰ ਬੇਨਤੀ ਕੀਤੀ ਸੀ ਔਰ ਕੱਲ ਦੀ ਕੱਲ ਉਹਨਾਂ ਨੇ ਨਵੀਂ ਗੱਡੀ ਕਢਾ ਕੇ ਆਹ Isuzu ਦੀ Highlander, ਕਹਿੰਦੀ ਜਦ ਤੱਕ ਹੜ੍ਹ ਦੀ ਸੇਵਾ ਚੱਲ ਰਹੀ ਆ ਗੱਡੀ ਵਰਤੋ। ਕੱਲ ਇਹ ਨਵੀਂ ਕਢਾਤੀ। ਬਹੁਤ ਬਹੁਤ ਧੰਨਵਾਦ ਆ ਆਂਟੀ ਜੀ ਦਾ, ਸੰਗਤ ਰੂਪ 'ਚ ਉਹਨਾਂ ਨੇ ਸੇਵਾ ਕੀਤੀ Highlander ਦੀ, ਖੜੇ ਪੈਰ ਆਹ ਬੜੀ ਲੋੜ ਸੀਗੀ। ਤੇ ਅੱਗੇ ਵਧਦੇ ਆ। ਪਲੀਜ਼ ਤੁਸੀਂ ਵੀਡੀਓ ਜ਼ਰੂਰ ਸਾਂਝੇ ਕਰਦੇ ਨਾ। ਆਹ ਗੱਡੀ ਫੁੱਲ ਕਰਕੇ ਹੁਣ ਚੱਲੀ ਹੈ, ਉਸ ਤੋਂ ਪਹਿਲਾਂ ਆਹ ਚੱਲੀ ਹੈ ਡੇਰਾ ਬਾਬਾ ਨਾਨਕ, ਹੈ ਨਾ? ਪਰ ਤੁਸੀਂ ਜੇ ਦੱਸੋਗੇ ਸੰਗਤ ਨੂੰ ਤਾਂ ਹੀ ਉਹ ਥ- ਥੱਲੇ ਹੇਠ ਹੇਠ ਲੱਗੇ ਨੰਬਰਾਂ ਤੇ ਕਾਲ ਕਰੂਗੀ, ਹੈ ਨਾ? ਤੇ ਆਹ ਗੱਡੀ ਲੋਡ ਹੋ ਰਹੀ ਹੈ, ਇਹ ਡੇਰਾ ਬਾਬਾ ਨਾਨਕ ਚੱਲੀ ਹੈ, ਉਹ ਗੱਡੀ ਚੱਲੀ ਹੈ ਲੋਡ ਹੋ ਕੇ ਅ, ਹਰੀਕੇ ਪੱਤਨ। ਸਾਰੀ ਸੇਵਾਵਾਂ ਲਗਾਤਾਰ ਚੱਲ ਰਹੀਆਂ, ਥੱਲੇ ਨੰਬਰ ਚੱਲ ਰਿਹਾ ਤੁਹਾਡਾ। ਵੀਡੀਓ ਸਾਂਝਾ ਕਰਨਾ ਬਿਲਕੁਲ ਨਾ ਭੁੱਲਿਓ। ਔਰ ਹਾਂ, ਸਾਡੀ ਸਾਰੀ ਸੇਵਾਵਾਂ ਦੇਖਣ ਲਈ, ਸਾਡੇ ਨਾਲ ਜੁੜਨ ਲਈ, ਸਪੋਰਟ ਕਰਨ ਦੇ ਲਈ, ਲੋਕਾਂ ਨੂੰ ਜੋੜਨ ਲਈ ਸਾਨੂੰ ਜ਼ਰੂਰ ਅਪਰੋਚ ਕਰੋ। ਲਿਖੋ ਗੂਗਲ ਤੇ servehumanityservegod ਔਰ ਸਾਡਾ ਸਾਰਾ ਕੁਝ ਖੁੱਲ ਜਾਏਗਾ, ਚ ਭਾਵੇਂ ਉਹ ਫੇਸਬੁੱਕ ਹੈ, ਇੰਸਟਾਗ੍ਰਾਮ ਹੈ ਜਾਂ YouTube ਹੈ। ਹਾਂ, ਤੁਸੀਂ ਸਾਡੀ ਵੈਬਸਾਈਟ ਤੇ ਵੀ ਵਿਜ਼ਿਟ ਕਰ ਸਕਦੇ ਹੋ, W W W dot S H S G dot co dot in। ਜ਼ਰੂਰ ਵਿਜ਼ਿਟ ਕਰਿਓ, ਸਾਡੇ ਨਾਲ ਜ਼ਰੂਰ ਜੁੜਿਓ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।